ਹਾਂ, ਉਦੋਂ ਆਪ ਜੀ ਉੱਥੇ ਹੀ ਸੀਗੇ।
ਹਾਂ, ਨਹੀਂ, ਮੈਂ ਤਾਂ ਸ਼ਾਇਦ ਬਾਅਦ ਚ ਆਇਆ, ਮੈਂ ਪੈਂਹਠ ਚ ਆਇਆ।
ਬਰਕ ਹਾਂ ਬਰਕਤ ਜੀ ਸੀਗੇ, ਉਹ ਹੈਗੇ ਸੀ ਪੰਚਵਟੀ 'ਚ।
ਹਾਂਜੀ ਹਾਂਜੀ। ਹਾਂਜੀ, ਹਾਂ ਹਾਂ।
ਭਗਤ ਜੀ ਕੋਲ ਪਹਿਲਾ ਕਮਰਾ ਸੀ ਪੰਚਵਟੀ ਦਾ।
ਹਾਂ, ਪਹਿਲਾਂ ਸੀ, ਹਾਂਜੀ।
ਮੇਰੇ ਕੋਲ ਜਰਨੈਲ ਸਿੰਘ ਹੁੰਦਾ ਚਾਪੜ ਦਾ, ਉਹਦੇ ਉਹਦੇ ਨਾਲ ਉਹਦੇ ਉੱਥੇ ਸੀ ਮੈਂ, ਉਦੋਂ ਆਇਆ ਮੈਂ, ਮੈਨੂੰ ਸੰਨ ਦਾ ਕੋਈ ਖਿਆਲ ਨਹੀਂ
ਹਾਂਜੀ ਹਾਂਜੀ। ਹਾਂ ਹਾਂ। ਹਾਂਜੀ। ਹਾਂ, ਠੀਕ ਆ।
ਜੀ। ਅਤੇ ਮਹਾਦੇਵ ਵੀ ਸੰਧਵਾਂ ਦੇ ਛੋਟੇ ਭਰਾ ਜੋ ਵੀ ਉੱਥੇ ਆ ਗਏ ਸੀ ਫਿਰ ਪੰਚਵਟੀ 'ਚ ਹੀ।
ਹਾਂ, ਉਹ ਵੀ ਇੱਧਰ ਆ ਗਏ ਸੀ, ਹਾਂਜੀ। ਹਾਂਜੀ, ਬੜਾ ਆਨੰਦ ਸੀ ਉੱਥੇ, ਨਾ ਕੋਈ ਇਕਾਂਤ ਜਮਾ ਨਾ ਕੋਈ।
ਆਹ ਉਹ ਤਾਂ ਵੱਖਰੇ ਸੀ।
ਹਾਂ ਹਾਂ। ਹਾਂਜੀ, ਨਾਲ ਹੀ ਖੂਹ ਸੀਗਾ, ਉਹਦੇ ਨਲਕਾ ਦੂਜਾ ਲੱਗਿਆ ਸੀ ਖੁੱਲ੍ਹੇ ਮੂੰਹ ਵਾਲਾ, ਬ ਆਪ ਹੀ ਗੇੜ ਕੇ ਆਪ ਹੀ ਲਿਆ ਕੇ ਫਟਾਫਟ।
ਹਾਂ ਹਾਂ, ਉੱਥੇ ਉੱਥੇ ਖੁੱਲ੍ਹੀ ਥਾਂ ਇਸ਼ਨਾਨ ਕਰਦੇ।
ਕੋਲ ਹੀ ਫਿਰ ਮੋਟਰ ਵੀ ਸੀ, ਕਦੇ ਮੋਟਰ ਚੱਲਦੀ ਹੁੰਦੀ ਉੱਥੇ ਨਹਾ ਲੈਣਾ, ਨਹੀਂ ਤਾਂ ਉਹ ਨਲਕਾ ਗੇੜ ਕੇ ਆਪ ਹੀ ਨਹਾ ਲੈਣਾ।
ਹੂੰ। ਅਮਰੀਕ ਸਿੰਘ ਵੀ ਉਦੋਂ ਕੇ ਆਏ ਹੋਣਗੇ।
ਅਮਰੀਕ ਸਿੰਘ ਬਸ ਮੇਰੇ ਤੋਂ ਸਾਲ ਬਾਅਦ ਆਇਆ ਉਹ, ਫਿਰ ਦੋ ਸਾਲ ਉਹਨਾਂ ਥਾਪਰ ਕਾਲਜ 'ਚ ਇੰਜੀਨੀਅਰਿੰਗ ਦੋ ਸਾਲ, ਚਾਰ ਸੀਗੇ, ਦੋ ਸਾਲ ਸੀਗੇ ਰਜੇ ਰਹਿੰਦੇ, ਫਿਰ ਵਿਚਾਲੇ ਛੱਡ ਕੇ ਆ ਗਏ ਸੀ।
ਹਾਂ। ਹੂੰ ਹੂੰ। ਇਹ ਜਰਨੈਲ ਸਿੰਘ ਚਾਪੜ ਦੇ ਸੀ।
ਕੌਣ ਜੀ?
ਜਰਨੈਲ ਸਿੰਘ ਵੀ ਰਹਿੰਦੇ ਹੁੰਦੇ ਉੱਥੇ।
ਜਰਨੈਲ ਸਿੰਘ,
ਪੈਰ 'ਚ ਥੋੜ੍ਹਾ ਜਿਹਾ ਉਹਨਾਂ ਦੇ ਨੁਕਸ ਸੀਗਾ
ਉਹ ਇਹ ਇੱਕ ਲੱਤ ਸੀਗੀ ਹਾਂ, ਪਟਵਾਰੀ ਵੀ ਕਹਿੰਦੇ ਸੀ ਉਹਨੂੰ, ਛੋਟਾ ਪਟਵਾਰੀ।
ਜੀ। ਹਾਂ ਆਹੋ ਹਾਂ।
ਉਹ ਉਹ ਇੱਥੇ ਇੱਥੇ ਦਾ ਨਹੀਂ ਸੀ, ਉਹ ਤਾਂ ਮੈਂ ਖਿਆਲ ਇੱਧਰ ਆਪਣੇ।
ਮਹਿੰਦਰ ਸਿੰਘ ਵੱਡੇ ਪਟਵਾਰੀ ਹੋ ਗਏ।
ਹਾਂਜੀ, ਮਹਿੰਦਰ ਸਿੰਘ ਤਾਂ ਕੋ- ਸੀਗੇ ਨਾ ਰੁੜਕੇ ਦੇ, ਰੁੜਕੇ ਦੇ ਸੀ ਉਹ।
ਹਾਂ ਹਾਂ, ਇਹ ਛੋਟੇ ਪਟਵਾਰੀ ਹੋ ਗਏ, ਉਹ ਵੱਡੇ ਹੋ ਗਏ।
ਹਾਂ ਹਾਂਜੀ ਹਾਂਜੀ।
ਹੂੰ।
ਸਿੰਘਾਂ ਨੂੰ ਮਹਾਰਾਜ ਇੱਥੇ ਪਿਆਰ ਬਹੁਤ ਕਰਦੇ ਸੀ ਜਦੋਂ ਆਉਂਦੇ ਸੀ ਦਸਵੀਂ ਨੂੰ। ਹਾਂਜੀ, ਸਪੈਸ਼ਲ ਟਾਈਮ ਦੇਣਾ। ਜੈਲ ਸਿੰਘ ਵੀ ਆਇਆ ਸੀ, ਗਿਆਨੀ ਜੈਲ ਸਿੰਘ, ਜ਼ਿਆਦਾ ਤੁਹਾਡੇ ਯਾਦ ਹੋਣਾ।
ਹਾਂ, ਬੂੰਦਾਂ ਵੀ ਗਿਰੀਆਂ ਸੀ, ਕਣੀਆਂ।
ਹਾਂਜੀ ਹਾਂਜੀ। ਹਾਂ, ਚੀਫ ਮਿਨਿਸਟਰ ਸੀ ਨਾ ਉਸ ਜਦ।
ਹਾਂ, ਬੋਲਿਆ ਬੋਲਦਾ ਰਿਹਾ।
ਹਾਂ। ਹਾਂਜੀ
ਫੁੱਲਾਂ ਜਹਾਜ਼ ਤੋਂ ਫੁੱਲਾਂ ਦੀ ਵਰਖਾ ਕਰਾਈ।
ਹਾਂਜੀ ਹਾਂਜੀ। ਉਦੋਂ ਪੰਜ ਲੱਖ ਦਾ ਇਕੱਠ ਬੀ ਬੀ ਸੀ ਨੇ ਦੱਸਿਆ ਸੀ, ਦੇਖ ਲਓ, ਨਾਲੇ ਕੋਈ ਸਾਧਨ ਨਹੀਂ ਸੀ।
ਹੂੰ।
ਹਾਂ
ਝਾੜੀਆਂ ਦੇ ਵਿੱਚ ਰਸਤੇ ਪਾਤੇ ਸੰਗਤਾਂ ਨੇ।
ਹਾਂ ਜੀ। ਜਦੋਂ ਅਸੀਂ ਦਿੱਲੀਓਂ ਚੱਲੇ ਹਾਂ, ਦੇਖ ਲਓ ਕਮਾਲ ਦੀ ਗੱਲ ਆ ਵੀ ਕਿਵੇਂ ਪਤਾ ਲੱਗ ਗਿਆ ਲੋਕਾਂ ਨੂੰ, ਸੰਗਤਾਂ ਨੂੰ। ਸਾਰੀ ਸੜਕ 'ਤੇ ਉੱਥੇ ਤੱਕ, ਰਾੜੇ ਸਾਹਿਬ ਤੱਕ ਦੋਨੇ ਪਾਸੇ ਸੰਗਤ ਖੜ੍ਹੀ ਸੀ। ਹਾਂਜੀ। ਇਕੱਤੀ ਨੂੰ ਆਇਆ, ਪਹਿਲੀ ਨੂੰ ਫਿਰ ਜਲ ਪ੍ਰਵਾਹ ਕੀਤਾ। ਫਿਰ ਇਕੱਤੀ ਨੂੰ ਸਾਰੀ ਰਾਤ ਉੱਥੇ ਅੰਦਰ ਨਾ ਰਿਕਸ਼ੇ ਦੇ ਵਿੱਚ ਮਹਾਰਾਜ ਸੀ ਰੱਖ ਕੇ ਗੁਰਦੁਆਰੇ ਦੇ ਅੰਦਰ ਹੀ, ਫਿਰ ਬਾਹਰ ਸੰਗਤ ਬਾਹਰੋਂ ਹੀ ਦਰਸ਼ਨ ਕਰਦੀ ਸੀ।
ਜਦੋਂ ਮਹਾਰਾਜ ਗਏ ਨੇ ਇੰਗਲੈਂਡ ਨੂੰ ਦੂਸਰੀ ਵਾਰ, ਪਹਿਲਾ ਦੀਵਾਨ ਆਖਰੀ ਸੀਗਾ ਵਿਸਾਖੀ ਦਾ, ਬਹੁਤ ਇਕੱਠ ਸੀ।
ਜੀ।
ਉੱਦਣ ਮਹਾਰਾਜ ਨੇ ਪੌਣੇ ਦੋ ਘੰਟੇ ਲਾਏ ਦੀਵਾਨ, ਅਤੇ ਫਿਰ ਆਖਰ ਇਸ਼ਾਰਾ ਕਰਤਾ ਵੀ ਭਾਈ ਨਦੀ ਨਾਲ ਸੰਜੋਗੀ ਮੇਲੇ, ਬਾਕੀ Waheguru ਜਾ ਜਾਣੇ। ਫਿਰ ਜਦ ਧੰਨ ਧੰਨ ਸ਼ੁਰੂ ਕਰਤੀ ਮਹਾਰਾਜ ਨੇ। ਫਿਰ ਦੂਜੇ ਦਿਨ ਕੁਰਸੀ ਲੱਗਣੀ ਸੀ, ਕੁਰਸੀ ਤੋਂ ਬਾਅਦ ਮਹਾਰਾਜ ਨੇ ਜਾਣਾ ਸੀਗਾ। ਕੁਰਸੀ 'ਤੇ ਬਹੁਤ ਇਕੱਠ ਸੀ, ਗਰਮੀ ਬਹੁਤ ਸੀ, ਕੁਦਰਤੀ ਗਰਮੀ ਬਹੁਤ ਜ਼ਿਆਦਾ ਸੀ। ਉਹ ਫਿਰ ਮਹਾਰਾਜ ਬਹੁਤੀ ਬਹੁਤੀ ਜਦੋਂ ਸੰਗਤ ਤਾਂ ਫਿਰ ਘਬਰਾ ਜਾਂਦੇ ਸੀਗੇ। ਫਿਰ ਮਹਾਰਾਜ ਦੋ ਕੁ ਮਿੰਟ ਹੀ ਬੈਠੇ ਨੇ ਕੁਰਸੀ 'ਤੇ, ਕਹਿੰਦੇ ਉੱਠ ਕੇ ਖੜ੍ਹੇ ਹੋ ਗਏ। ਕਹਿੰਦੇ ਤੁਹਾਡੀ ਮਰਜ਼ਾਦਾ ਸਿੱਖਣੀ ਚਾਹੀਦੀ ਹੈ ਤੁਹਾਨੂੰ, ਵੀ ਇੰਨਾ ਇਕੱਠ ਆ, ਤੁਸੀਂ ਧੱਕਾ ਕਰਦੇ ਹੋ। ਸੰਗਤ ਦੇ ਵੱਸ ਦੀ ਨਹੀਂ ਸੀ ਗੱਲ, ਜਿਵੇਂ ਕਹਿੰਦੇ ਅੰਦਰੋਂ ਜਿਵੇਂ ਹੁੰਦਾ ਨਾ ਵੀ ਹੁਣ ਫਿਰ ਪਤਾ ਨਹੀਂ ਦਰਸ਼ਨ ਹੋਣੇ ਕਿ ਨਹੀਂ ਹੋਣੇ। ਫਿਰ ਉੱਥੋਂ ਐਂ ਜਾ ਕੇ ਸੰਗਤ ਤੋਂ ਫਿਰ ਖੜ੍ਹ ਕੇ ਕਿਹਾ, ਕਹਿੰਦੇ ਇਹ ਸਮਾਂ ਨਹੀਂ ਮਿਲਣਾ, ਪਛਤਾਓਗੇ ਪਛਤਾਓਗੇ, ਦੋ ਵਾਰ ਕਿਹਾ। ਇਹ ਗੱਲ ਕਹਿ ਕੇ ਚਲੇ ਗਏ। ਉਹ ਤਾਂ ਫਿਰ ਜਦੋਂ ਹੀ ਅਨੁਭਵ ਹੋ ਗਿਆ ਸੰਗਤ ਨੂੰ। ਹਾਂਜੀ। ਫਿਰ ਰਾਤ ਦੋ ਲਾਣ ਕੱਟਦੇ ਹੁੰਦੇ ਸੀ ਜਦੋਂ ਦਿੱਲੀ ਜਾਂਦੇ ਸੀ ਹਮੇਸ਼ਾ ਹੀ।
ਹਾਂਜੀ।
ਫਿਰ ਰਾਤ ਨੂੰ ਉੱਥੇ ਗਏ। ਦੂਜੇ ਦਿਨ ਉੱਥੋਂ ਜਦੋਂ ਚੱਲੇ ਨੇ ਆਪਦੀ ਮੌਜ ਵਿੱਚ, ਫਿਰ ਉੱਥੇ ਮਹਾਰਾਜ ਕੱਟ ਕਰ ਰੈਣ ਬਸੇਰਾ,
ਇੱਕ ਵਜੇ ਦਾ ਦੱਸਣਾ ਜੀ, ਰਾਮ ਰਾਜ।
ਕੂੰਜਾਂ ਤਾਂ ਉੱਠ ਚੱਲੀਆਂ ਹੈ ਜੀ, ਉੱਠ ਚੱਲੀਆਂ। ਇਹ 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 ਧਾਰਨਾ ਪੜ੍ਹਦੇ ਫਿਰਦੇ ਮਹਾਰਾਜ। ਦਿੱਲੀਓਂ ਫਿਰ ਆਪਣਾ ਧੁਲਾਨ ਤੋਂ ਦਿੱਲੀ, ਫਿਰ ਦਿੱਲੀ ਦੀਵਾਨ ਲਾਏ ਨੇ, ਪੰਦਰਾਂ ਵੀਹ ਦੀਵਾਨ ਲੱਗੇ ਆ। ਆਖਰੀ ਦੀਵਾਨ 'ਤੇ ਬੂਟਾ ਸਿੰਘ ਸੀਗਾ ਹੋਮ ਮਿਨਿਸਟਰ, ਉਹ ਆਇਆ। ਮਹਾਰਾਜ ਜੀ ਦੀਵਾਨ ਤੋਂ ਬਾਅਦ ਉੱਠ ਕੇ ਜਾਣ ਲੱਗੇ। ਉਹਨੂੰ ਕਹਿੰਦੇ ਤੂੰ ਦਸ ਮਿੰਟ ਬੋਲ ਲਾ, ਤੂੰ ਫਿਰ ਕੋਠੀ ਆ ਜੀ, ਕੋਕੇ ਕੋਲੇ ਵਾਲਿਆਂ ਦੀ। ਆਉਂਦਾ ਹੀ ਰਹਿੰਦਾ ਸੱਤ ਵਜੇ ਜੀ ਬੋਲਿਆ, ਫਿਰ ਵੀਹ ਕੁ ਦਸ ਮਿੰਟ ਲਾਏ ਉਹਨੇ। ਫਿਰ ਅਸੀਂ ਮਿਲੇ ਉਹਨੂੰ, ਫਿਰ ਵੀ ਬਚਨ ਕੀ ਹੋਏ ਸੀਗੇ। ਉਹਨੇ ਫਿਰ ਦੱਸਿਆ ਵੀ ਮਹਾਰਾਜ ਨੂੰ ਮੈਂ ਨਮਸਕਾਰ ਕੀਤੀ ਕਹਿੰਦੇ ਬੂਟਾ ਸਾਹਿਬ ਅਸੀਂ ਆਪਣਾ ਘਰ ਲੱਭਦੇ ਫਿਰਦੇ ਹਾਂ। ਕਹਿੰਦੇ ਮੈਂ ਕਿਹਾ ਮਹਾਰਾਜ ਘਰ ਤਾਂ ਸਾਰੇ ਸੰਸਾਰ ਤੁਹਾਡਾ ਹੀ ਘਰ ਹੈ, ਸਗਲੀ ਧਰਤੀ ਸਾਧ ਕੀ। ਨਹੀਂ ਕਹਿੰਦੇ ਅਸੀਂ ਜਿੱਥੇ ਅੰਤ ਸਮਾਂ ਸਾਡਾ ਉਹ ਘਰ ਲੱਭਦੇ ਹਾਂ। ਕਹਿੰਦਾ ਮੇਰਾ ਮਨ ਭਰਿਆ। ਕਹਿੰਦੇ ਹਾਂ ਹੁਣ ਤਾਂ ਉਮਰ ਬਹੁਤ ਹੋ ਗਈ ਅਤੇ ਹੁਣ ਤਾਂ ਬਸ ਜਾਣਾ ਹੀ ਆ। ਹਾਂਜੀ, ਅਸੀਂ ਇਸ਼ਾਰਾ ਕਰਤਾ ਵੀ ਜਾਣਾ ਹੀ ਆ ਹੁਣ ਤਾਂ। ਫਿਰ ਉਹਨਾਂ ਨੇ ਇੰਗਲੈਂਡ ਫਿਰ ਦੀਵਾਨ ਸਾਰੇ ਤਕਰੀਬਨ ਵੈਰਾਗਮਈ ਲਾਏ ਆ ਸਾਰੇ। ਅਤੇ ਆਖਰ ਫਿਰ ਅਖੀਰਲੇ ਜਦੋਂ ਛੱਬੀ ਪੱਚੀ ਨੂੰ ਦੀਵਾਨ ਲਾਇਆ ਮਹਾਰਾਜ ਨੇ ਆਖਰੀ, ਇੱਕ ਦੀਵਾਨ ਰਹਿੰਦਾ ਸੀ ਅਜੇ ਉੱਥੇ। ਉਦੋਂ ਅਗਲੇ ਦਿਨ ਬਾਹਰ ਸਾਲ ਜਾਣਾ ਸੀਗਾ। ਫਿਰ ਮਹਾਰਾਜ ਨੇ ਫਿਰ ਰਾਤ ਨੂੰ ਅਸੀਂ ਰਾਤ ਨੂੰ ਆ ਕੇ ਮੁੱਠੀ ਚਾਪੀ ਕਰਦੇ ਹੁੰਦੇ ਸੀ ਸਾਰੇ। ਅੱਗੇ ਤਾਂ ਹੁੰਦਾ ਸੀ ਵੀ ਚਲੋ ਅੱਧਾ ਘੰਟਾ, ਉਦੋਂ ਮਹਾਰਾਜ ਬਚਨ ਹੀ ਇੰਨੇ ਕਰਨ ਲੱਗ ਗਏ, ਘੰਟਾ ਕਰੀ ਗਏ। ਬਹੁਤ ਬਚਨ ਕੀਤੇ ਸਾਰੇ, ਜਿੰਨੇ ਵੀ ਕੋਈ ਚਿੱਠੀਆਂ ਆਈਆਂ ਉਹ ਪੜ੍ਹੀਆਂ ਸਾਰੀਆਂ। ਅਤੇ ਫਿਰ ਆਪਦੇ ਬਸ ਮੇਨ ਬਚਨ ਇਹੀ ਕੀਤਾ ਤਾਂ ਬਾਕੀ ਤਾਂ ਹੋਰ ਵਾਰ ਕਹਿੰਦੇ ਵੀ ਜਥੇਦਾਰਾ ਹੁਣ ਬਸ ਅਸੀਂ ਪਰਮੇਸ਼ਰ ਦਾ ਹੁਕਮ ਜਿਵੇਂ ਸੀਗਾ ਕੀਰਤਨ ਕੀਤਾ ਅਸੀਂ। ਸੰਤ ਮਹਾਰਾਜ ਨਾਂ ਨਹੀਂ ਸੀ ਲੈਂਦੇ ਹਜ਼ੂਰ ਸਾਹਿਬ ਵਾਲਿਆਂ ਦਾ ਨਾਂ ਕਦੇ ਨਹੀਂ ਸੀ ਲੈਂਦੇ। ਕਹਿੰਦੇ ਸੰਤ ਮਹਾਰਾਜ ਨੇ ਡਿਊਟੀ ਲਾਈ ਸੀ ਕੀਰਤਨ ਦੀ, ਕੋ ਮੈਂ ਆਖਰੀ ਦਮ ਤੱਕ ਕਰ ਲਿਆ, ਹੁਣ ਅਸੀਂ ਆਪਣੇ ਪ੍ਰਭੂ ਦੀ ਗੋਦ ਵਿੱਚ ਜਾਵਾਂਗੇ। ਇੱਕ ਸਕਿੰਟ ਪਹਿਲਾਂ ਕਹਿੰਦੇ ਇੱਥੇ ਆਰਾਮ ਨਹੀਂ ਕੀਤਾ, ਹੁਣ ਉੱਥੇ ਉਹਦੀ ਗੋਦ 'ਚ ਜਾ ਕੇ ਆਰਾਮ ਕਰਾਂਗੇ। ਜਦੋਂ ਫੇਰ Waheguru ਭੇਜੇਗਾ ਫੇਰ ਆ ਜਾਵਾਂਗੇ। ਆਹ ਬਚਨ ਪੱਟ ਕੇ ਤੇ ਫੇਰ ਭੇਜੂਗਾ ਫੇਰ ਆ ਜਾਵਾਂਗੇ। ਤਾਂ ਇੰਨੀ ਵਿੱਚ ਫਿਰ ਅਸੀਂ ਜਦ ਥੱਲੇ ਆਏ, ਉੱਤੇ ਉੱਤੇ ਦਰਸ਼ਨ ਕੀਤੇ ਹੋਣੇ।
ਹਾਂਜੀ।
ਹਾਂ, ਉੱਪਰ ਮਹਾਰਾਜ ਦੱਸਦੇ ਸਾਡੇ ਸਾਡੇ ਥੱਲੇ ਸੀਗੇ, ਸਾਹਮਣੇ ਜਿਹੜਾ ਕਮਰਾ ਉਹਦੇ 'ਚ ਉਹ 'ਚ ਥੱਲੇ ਹੀ ਅਸੀਂ ਪੈਂਦੇ ਇਸ ਤਰ੍ਹਾਂ। ਅਤੇ ਉੱਥੇ ਖੜ੍ਹ ਕੇ ਜਥੇਦਾਰੀ ਕਹਿੰਦੇ ਕਹਿੰਦੇ ਵੀ ਗੱਲ ਸੁਣ ਲਓ, ਕਹਿੰਦੇ ਹੁਣ ਮਹਾਰਾਜ ਸਰੀਰ ਛੱਡ ਦੇਣਗੇ। ਕਹਿੰਦੇ ਮੈਨੂੰ ਅੱਜ ਬਚਨਾਂ ਤੋਂ ਪਤਾ ਲੱਗ ਗਿਆ ਵੀ ਹੁਣ ਉਹ ਸਰੀਰ ਛੱਡਣਗੇ। ਮਹਾਰਾਜ ਦੇ ਇਹ ਵੀ ਬਚਨ ਸੀਗੇ ਵੀ ਜਿਹੜੇ ਜਦੋਂ ਭਿਆਨਕ ਜਿਉਂ ਜਿਉਂ ਕਲਯੁੱਗ ਆਉਣਾ, ਕਮਾਈ ਵਾਲੇ ਪੁਰਸ਼ ਨਹੀਂ ਰਹਿਣੇ ਸੰਸਾਰ ਵਿੱਚ। ਫੇਰ ਕਹਿੰਦੇ ਕਲਯੁੱਗ ਦਾ ਵਰਤਾਰਾ ਵਰਤੂਗਾ, ਕਹਿੰਦੇ ਕੋਈ ਭਜਨ ਨਹੀਂ ਕਰ ਸਕੂਗਾ, ਇਹੋ ਜਿਹਾ ਸਮਾਂ ਆ ਜਾਣਾ। ਕਹਿੰਦੇ ਨਾਸਤਿਕਤਾ ਹੀ ਫੈਲ ਜੂਗੀ ਸਾਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।